ਅਸੀਂ ਪਹਿਲਾਂ ਕਿਰਾਏ ਤੇ ਰਹਿੰਦੇ ਹੁੰਦੇ ਸੀਗੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਚਰਨਾਂ 'ਚ ਮੈਂ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਕਿਰਾਏ ਤੇ ਧੱਕੇ ਖਾਂਦਾ ਹਾਂ ਤੇ ਮੇਰਾ ਵੀ ਘਰ ਬਣਾਓ। ਤੇ ਪ੍ਰਮਾਤਮਾ ਨੇ, ਬਾਬਾ ਦੀਪ ਸਿੰਘ ਨੇ ਮੇਰੀ ਆਵਾਜ਼ ਸੁਣੀ, ਮੇਰੀ ਪੁਕਾਰ ਸੁਣੀ ਤੇ ਮੇਰਾ ਮਕਾਨ ਵੀ ਇੱਥੋਂ ਹੀ ਬਣਿਆ ਹੈ। ਬਾਬਾ ਦੀਪ ਸਿੰਘ ਦੀ ਜਿਸ ਦੀ ਹਰ ਮਨੋਕਾਮਨਾ, ਜਿਸ ਦੀ ਸੱਚੇ ਦਿਲੋਂ ਅਰਦਾਸ ਕਰਦਾ ਹੈ, ਉਹਦੀ ਹਰ ਮਨੋਕਾਮਨਾ ਇੱਥੋਂ ਪੂਰੀ ਹੁੰਦੀ ਹੈ, ਕੋਈ ਇੱਥੋਂ ਨਿਰਾਸ਼ ਜਾਂਦਾ ਹੀ ਨਹੀਂ ਹੈਗਾ। ਅਸੀਂ ਬਹੁਤ ਸ਼ੁਕਰਾਨਾ, ਅਸੀਂ ਸੱਤ ਜਨਮ ਵੀ ਧਰਤੀ ਤੇ ਲੈ ਲਈਏ ਨਾ, ਅਸੀਂ ਗੁਰੂ ਜੀ ਇੱਥੇ ਸ਼ੁਕਰਾਨਾ ਕਰਦੇ ਰਵਾਂਗੇ ਤੇ ਗੁਰੂ ਦਾ ਦੇਣਾ ਦੇ ਹੀ ਨਹੀਂ ਸਕਦੇ ਮਰਤੇ ਦਮ ਤਾਂ। ਸੱਤ ਜਨਮ ਵੀ ਲੈ ਲਈਏ ਧਰਤੀ ਤੇ, ਗੁਰੂ ਦਾ ਦੇਣਾ, ਬਾਬਾ ਦੀਪ ਸਿੰਘ ਦਾ ਦੇਣਾ ਅਸੀਂ ਨਹੀਂ ਦੇ ਸਕਦੇ। ਹਰਿਮੰਦਰ ਸਾਹਿਬ ਜਾਂਦੀ ਸੰਗਤ ਰੋਂਦੀ ਰੋਂਦੀ ਜਾਂਦੀ ਹੈ, ਸੁਖੀ ਹੋ ਕੇ ਆਉਂਦੀ ਹੈ। ਉੱਥੋਂ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਵੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਬੰਦਾ ਨਿਰਾਸ਼ ਨਹੀਂ ਹੋ ਕੇ ਖੁਸ਼ ਹੋ ਕੇ ਜਾਂਦਾ ਹੈ। ਇੱਥੋਂ ਝੋਲੀਆਂ ਭਰ ਕੇ ਜਾਂਦਾ, ਖਾਲੀ ਝੋਲੀ ਲੈ ਕੇ ਆਉਂਦਾ ਤਾਂ ਖੁਸ਼ੀ ਨਾਲ ਝੋਲੀ ਭਰ ਕੇ ਲੈ ਕੇ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਹੀ ਆਨੰਦ ਆ ਰਿਹਾ। ਪਹਿਲਾਂ ਤਾਂ ਮੈਂ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦਾ ਤੁਹਾਨੂੰ। ਇੱਥੇ ਆ ਕੇ ਹਰ ਇੱਕ ਦੀ ਮਨੋਕਾਮਨਾ ਹੁੰਦੀ ਹੈ, ਪੂਰੀ ਹੁੰਦੀ ਹੈ ਤੇ ਸੱਚੀ ਸ਼ਰਧਾ ਨਾਲ ਕੋਈ ਆਉਂਦਾ, ਉਹ ਸੇਵਾ ਕਰਦਾ ਹੈ। ਜਿਹੜੇ ਮਨ ਦੇ ਵਿੱਚ ਚਾਅ ਨਹੀਂ, ਸੇਵਾ ਨਹੀਂ ਕਰਨ ਦਾ ਚਾਅ ਹੁੰਦਾ, ਉਹ ਆ ਕੇ ਫਿਰ ਇੱਥੇ ਸੇਵਾ ਕਰਦਾ ਹੈ। ਤੇ ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੱਚੇ ਦਿਲੋਂ ਸੇਵਾ ਕਰੀਏ, ਕੀ ਨਹੀਂ ਹੁੰਦਾ। ਤੇ ਇੱਥੇ ਜੋੜਿਆਂ ਦੀ ਸੇਵਾ, ਲੰਗਰਾਂ ਦੀ ਸੇਵਾ, ਕੋਈ ਪੱਖਾ ਝੱਲਣ ਦੀ ਸੇਵਾ, ਹਰ ਬੰਦਾ ਇੱਥੇ ਸੇਵਾ ਕਰਦਾ ਹੈ। ਦੂਰੋਂ ਆਉਂਦਾ ਕੋਈ, ਮਲੇਰਕੋਟਲੇ ਤੋਂ ਆਉਂਦਾ ਕੋਈ, ਜਗਰਾਵਾਂ ਤੋਂ, ਕਿਤੇ ਉਹ ਚੱਲ ਕੇ ਆਉਂਦਾ ਹੈ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆ ਕੇ ਸੇਵਾ ਕਰਦੇ?
ਸਾਨੂੰ ਤਾਂ ਬਹੁਤ ਲੰਬੇ ਸਮਾਂ ਹੋ ਗਿਆ, ਕਾਫੀ ਚਿਰ ਦਾ, ਛੋਟੇ ਹੁੰਦੇ ਤੋਂ ਆ ਰਿਹਾ ਮੈਂ। ਮੈਨੂੰ 25-30 ਸਾਲ ਤਾਂ ਹੋ ਹੀ ਗਏ ਇੱਥੇ।
ਤੇ ਕਿੰਨਾ ਕੁ ਮਤਲਬ ਜੀਵਨ ਦੇ ਵਿੱਚ ਬਦਲਾਵ ਹੈ ਜਾਂ ਜੀਵਨ ਦੇ ਵਿੱਚ ਸੁਧਾਰ ਹੈ ਜਦੋਂ ਦੇ ਇੱਥੇ ਆਉਂਦੇ ਹੋ ਤੇ ਬਾਣੀ ਪੜ੍ਹਦੇ ਹੋ, ਸੇਵਾ ਕਰਦੇ ਹੋ?
ਜਿਹੜੇ ਬਾਣੀ ਪੜ੍ਹਦੇ ਚੰਗੀ ਗੱਲ, ਜਿਹੜੇ ਬਾਣੀ ਨਹੀਂ ਪੜ੍ਹਦੇ ਉਹਨਾਂ ਵੀ ਬਾਣੀ ਪੜ੍ਹਨੀ ਚਾਹੀਦੀ ਆ, ਕਿ ਬਾਣੀ ਪੜ੍ਹਦੇ ਬੰਦੇ ਦਾ ਜੀਵਨ ਸਫਲਾ ਹੁੰਦਾ ਹੈ। ਜੇ ਬਾਣੀ ਨਹੀਂ ਪੜ੍ਹੇਗਾ ਤਾਂ ਜੀਵਨ ਨਹੀਂ ਸਫਲ ਹੋਵੇਗਾ। ਜੇ ਬੰਦਾ ਸੇਵਾ ਕਰੇਗਾ ਤਾਂ ਜੀਵਨ ਸਫਲਾ ਹੋਵੇਗਾ। ਜੇ ਮਹਾਰਾਜ ਕਹਿੰਦੇ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਜੋ ਆਪ ਜਪੈ ਅਵਰ ਨਾਮ, ਉਹ ਆਪ ਹੀ ਨਾਮ ਜਪੇ, ਦੂਜੇ ਨਾਮ ਜਪਾਉਂਦਾ। ਅਤੇ ਮੇਰੀਆਂ ਭੈਣਾਂ ਬੀਬੀਆਂ ਸੁਖਮਨੀ ਸਾਹਿਬ ਜਾਪ ਕਰਦੀਆਂ ਨੇ, ਪਾਠ ਕਰਦੀਆਂ, ਉਹ ਆਪ ਹੀ ਨਾਮ ਜਪਾ, ਦੂਜੇ ਨੂੰ ਜਾਪ ਜਪਦੀ। ਬਾਬਾ ਜੀ ਕਹਿੰਦੇ, ਮਹਾਰਾਜ ਕਹਿੰਦੇ, ਗੁਰੂ ਬਾਬਾ ਨਾਨਕ ਸਿੰਘ ਜੀ ਕਹਿੰਦੇ ਨੇ, ਕਹਿੰਦੇ ਜੇ ਬੰਦੇ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ ਜਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਕਮ ਸੇ ਕਮ ਵਾਹਿਗੁਰੂ ਸਿਮਰਨ ਤਾਂ ਕਰ ਸਕਦਾ, ਮਾਲਾ ਫੇਰ ਸਕਦਾ। ਇਹਦੇ ਨਾਲ ਸਿਮਰਨ ਕਰਕੇ ਬੰਦਾ ਆਪਣਾ ਜੀਵਨ ਸਫਲਾ ਕਰ ਸਕਦਾ। ਹਾਂਜੀ।
ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ, ਕੁਝ ਵੀ ਇੱਥੋਂ ਆ ਕੇ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਇੱਥੋਂ ਨਿਰਾਸ਼ ਜਾਂਦਾ ਹੈ, ਬੰਦਾ ਦੁਖੀ ਦੁਖੀ ਆਉਂਦਾ ਘਰੋਂ ਤੇ ਇੱਥੋਂ ਸੁਖੀ ਹੋ ਕੇ ਜਾਂਦਾ ਹੈ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਇੱਥੋਂ ਪੂਰਾ ਹੋਇਆ?
ਮੈਂ ਮੰਗਿਆ ਸੀ। ਮੈਂ ਜਦੋਂ ਅਸੀਂ ਪਹਿਲਾਂ ਕਿਰਾਏ ਤੇ ਰਹਿੰਦੇ ਹੁੰਦੇ ਸੀਗੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਚਰਨਾਂ 'ਚ ਮੈਂ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਕਿਰਾਏ ਤੇ ਧੱਕੇ ਖਾਂਦਾ ਹਾਂ ਤੇ ਮੇਰਾ ਵੀ ਘਰ ਬਣਾਓ। ਤੇ ਪ੍ਰਮਾਤਮਾ ਨੇ, ਬਾਬਾ ਦੀਪ ਸਿੰਘ ਨੇ ਮੇਰੀ ਆਵਾਜ਼ ਸੁਣੀ, ਮੇਰੀ ਪੁਕਾਰ ਸੁਣੀ ਤੇ ਮੇਰਾ ਮਕਾਨ ਵੀ ਇੱਥੋਂ ਹੀ ਬਣਿਆ ਹੈ। ਬਾਬਾ ਦੀਪ ਸਿੰਘ ਦੀ ਜਿਸ ਦੀ ਹਰ ਮਨੋਕਾਮਨਾ, ਜਿਸ ਦੀ ਸੱਚੇ ਦਿਲੋਂ ਅਰਦਾਸ ਕਰਦਾ ਹੈ, ਉਹਦੀ ਹਰ ਮਨੋਕਾਮਨਾ ਇੱਥੋਂ ਪੂਰੀ ਹੁੰਦੀ ਹੈ। ਕੋਈ ਇੱਥੋਂ ਨਿਰਾਸ਼ ਜਾਂਦਾ ਹੀ ਨਹੀਂ ਹੈਗਾ। ਹਾਂਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ? ਪਹਿਲਾਂ ਛੱਤ ਨਹੀਂ ਸੀ ਸਿਰ ਤੇ, ਫਿਰ ਵਾਹਿਗੁਰੂ ਨੇ ਆਪਣੀ ਛੱਤ ਦਿੱਤੀ ਹੈ, ਫਿਰ ਜੀਵਨ ਵੀ ਸੁਖਾਲਾ ਕੀਤਾ ਹੈ, ਕਿੰਨਾ ਕੁ ਸ਼ੁਕਰਾਨਾ ਕਰਦੇ?
ਅਸੀਂ ਬਹੁਤ ਸ਼ੁਕਰਾਨਾ, ਅਸੀਂ ਸੱਤ ਜਨਮ ਵੀ ਧਰਤੀ ਤੇ ਲੈ ਲਈਏ ਨਾ, ਅਸੀਂ ਗੁਰੂ ਜੀ ਇੱਥੇ ਸ਼ੁਕਰਾਨਾ ਕਰਦੇ ਰਵਾਂਗੇ ਤੇ ਗੁਰੂ ਦਾ ਦੇਣਾ ਦੇ ਹੀ ਨਹੀਂ ਸਕਦੇ ਮਰਤੇ ਦਮ। ਤਾਂ ਸੱਤ ਜਨਮ ਵੀ ਲੈ ਲਈਏ ਧਰਤੀ ਤੇ, ਗੁਰੂ ਦਾ ਦੇਣਾ, ਬਾਬਾ ਦੀਪ ਸਿੰਘ ਦਾ ਦੇਣਾ ਅਸੀਂ ਨਹੀਂ ਦੇ ਸਕਦੇ। ਹਰਿਮੰਦਰ ਸਾਹਿਬ ਜਾਂਦੀ ਸੰਗਤ ਰੋਂਦੀ ਰੋਂਦੀ ਜਾਂਦੀ ਹੈ, ਸੁਖੀ ਹੋ ਕੇ ਆਉਂਦੀ ਹੈ। ਉਹ ਤੋਂ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਵੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਬੰਦਾ ਨਿਰਾਸ਼ ਨਹੀਂ ਹੋ ਕੇ ਖੁਸ਼ ਹੋ ਕੇ ਜਾਂਦਾ ਇੱਥੇ। ਝੋਲੀਆਂ ਭਰ ਕੇ ਜਾਂਦਾ, ਖਾਲੀ ਝੋਲੀ ਲੈ ਕੇ ਆਉਂਦਾ ਤਾਂ ਖੁਸ਼ੀ ਨਾਲ ਝੋਲੀ ਭਰ ਕੇ ਲੈ ਕੇ ਜਾਂਦਾ ਹੈ। ਉਹ ਕਿਹੜੀ ਝੋਲੀ ਭਰ ਕੇ ਲੈ? ਨਾਮ ਦੀ, ਸਿਮਰਨ ਦੀ ਤੇ ਬਾਣੀ ਦੀ ਝੋਲੀ ਭਰ ਕੇ ਲੈ ਜਾਂਦੇ। ਹਾਂ, ਇਹ ਨਹੀਂ ਇੱਥੇ ਆਏ ਤੇ ਘੁੰਮਿਆ, ਸੈਰ ਸਪਾਟਾ ਕੀਤਾ ਨਾ। ਕਈ ਇੱਥੇ ਲੋਕ ਆਉਂਦੇ ਨੇ ਕਿ ਚਲੋ ਸੰਗਤ ਦੇਖ ਲਈ, ਲੰਗਰ ਛਕ ਕੇ ਚਲੇ ਗਏ। ਨਾ, ਜਿਸ ਭਾਵਨਾ ਕਰਕੇ ਅਸੀਂ ਇੱਥੇ ਆਏ ਹਾਂ, ਅਸੀਂ ਆਏ ਸੱਚੇ ਦਿਲੋਂ ਘਰੋਂ ਸੇਵਾ ਕਰਨ ਵਾਸਤੇ, ਸੇਵਾ ਕਰਨੀ ਚਾਹੀਦੀ ਹੈ, ਸਰਬੱਤ ਦਾ ਭਲਾ ਮੰਗਣਾ ਚਾਹੀਦਾ, ਨਾਮ ਜਪਣਾ ਚਾਹੀਦਾ ਤੇ ਉਹਨਾਂ ਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ। ਤੇ ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਤੁਸੀਂ ਲਾਈਵ ਸਾਡੀ ਵੀਡੀਓ ਬਣਾ ਕੇ ਲਾਈਵ ਸਾਨੂੰ ਦਿਖਾਉਂਦੇ ਹੋ, ਦੁਨੀਆ ਤੱਕ ਪਹੁੰਚਾਉਂਦੇ ਹੋ। ਤੇ ਸੰਗਤਾਂ ਦਾ ਵੀ ਦੇਖੋ, ਸੰਗਤਾਂ ਠਾਠਾਂ ਮਾਰਦਾ, ਇੰਨਾ ਇਕੱਠ ਕਦੇ ਵੀ ਦੇਖਿਆ ਨਹੀਂ, ਇੰਨਾ ਇਕੱਠ ਸੀ। ਤੇ ਸੰਗਤਾਂ ਬਹੁਤ ਦੇਸ਼ਾਂ ਪ੍ਰਦੇਸ਼ਾਂ, ਪਿੰਡਾਂ ਸ਼ਹਿਰਾਂ ਦੂਰ ਦੂਰੋਂ ਆ ਕੇ ਤੇ ਤਨ ਤੇ ਮਨ ਤੇ ਧਨ ਦੇ ਨਾਲ ਸੇਵਾ ਕਰਕੇ ਆਪਣੇ ਜੀਵਨ ਦੀਆਂ ਅਨਮੋਲ ਘੜੀਆਂ ਨੂੰ ਸਫਲਾ ਕਰਦੀਆਂ ਨੇ। ਇਹ ਵੇਲਾ ਰੋਜ਼ ਨਹੀਂ ਆਉਂਦਾ, ਇਹ ਕਿਤੇ ਕਿਤੇ ਆਉਂਦਾ ਹੈ। ਜੋ ਬੰਦੇ ਦੀ ਜ਼ਿੰਦਗੀ ਸ਼ਤਾਬਦੀ ਆਉਂਦੀ ਹੈ ਤਾਂ ਉਹ ਇੱਕ ਵਾਰੀ ਆਉਂਦੀ ਹੈ। ਹੁਣ 350 ਸਾਲਾ ਸ਼ਤਾਬਦੀ ਆ ਰਹੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਨਵੰਬਰ ਦੇ ਵਿੱਚ, ਉਸ ਵੇਲੇ ਉਹਦੇ ਵਿੱਚ 350 ਸਾਲਾਂ ਲੋਕਾਂ ਨੇ ਬੜੀ ਧੂਮਧਾਮ ਨਾਲ ਮਨਾਉਣਾ ਹੈ। ਗੁਰੂ ਜੀ ਦਾ 350 ਸਾਲਾ ਸ਼ਤਾਬਦੀ ਆ ਰਹੀ ਹੈ। ਮੈਂ 350 ਸਾਲਾ ਸ਼ਤਾਬਦੀ ਦੀ ਸੰਗਤਾਂ ਨੂੰ ਮੈਂ ਕਰੋੜ ਵਾਰ ਵਧਾਈ ਵੀ ਦਿੰਦਾ। ਤੇ ਅੱਜ ਸਾਵਣ ਦਾ ਮਹੀਨਾ ਚੜ੍ਹਿਆ, ਸੰਗਰਾਂਦ ਦਾ ਦਿਹਾੜਾ ਹੈ ਤੇ ਅੱਜ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਵੀ ਹੈ। ਸੰਗਤਾਂ ਨੇ ਅੱਜ ਬਹੁਤ ਠਾਠਾਂ ਮਾਰ ਕੇ ਗੁਰਦੁਆਰੇ ਵਿੱਚ ਢਾਡੀ ਵਾਰਾਂ ਕਵੀਸ਼ਰੀ ਸੁਣੀਆਂ ਹਨ। ਸਾਰੇ ਗੁਰਦੁਆਰੇ ਵਿੱਚ ਢਾਡੀ ਵਾਰਾਂ ਕਵੀਸ਼ਰੀ ਹੋਏ, ਕਵੀਸ਼ਰੀਆਂ ਨੇ ਕਵੀਸ਼ਰੀ ਕੀਤੀ ਹੈ ਤੇ ਗੁਰੂ ਦਾ ਜਸ ਗਾਇਆ ਭਾਈ ਤਾਰੂ ਸਿੰਘ ਜੀ ਦਾ। ਅੱਜ ਤਾਂ ਸਾਵਣ ਦਾ ਮਹੀਨਾ ਚੜ੍ਹਿਆ ਤੇ ਸੁੱਖਾਂ ਭਰਿਆ ਬਤੀਤ ਹੋਵੇ, ਸਾਰਾ ਸਾਲ ਸੁੱਖਾਂ ਭਰਿਆ ਬਤੀਤ ਹੋਵੇ। ਮਹਾਰਾਜ ਹਰ ਇੱਕ ਦੀ ਇੱਥੋਂ ਮਨੋਕਾਮਨਾ ਪੂਰੀਆਂ ਕਰੇ, ਹਰ ਇੱਕ ਦੀ ਝੋਲੀ ਭਰੇ, ਇੱਥੋਂ ਖੁਸ਼ੀਆਂ ਮਾਣੇ ਤੇ ਜੋ ਬੰਦਾ ਦੁਖੀ ਹੋ ਕੇ ਆਉਂਦਾ, ਇੱਥੋਂ ਸੁਖੀ ਹੋ ਕੇ ਜਾਏ।
ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।